ਅੱਜ ਜਿਸ ਸ਼ਖਸ ਦੇ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ, ਇਹ ਦੁਬਈ ਦਾ ਸ਼ੇਖ ਤੇ ਨਹੀਂ, ਪਰ ਕਾਰੋਬਾਰ ਇਸ ਦਾ ਦੁਬਈ ਦੇ ਵਿੱਚ ਹੀ ਆ। ਦੁਬਈ ਦੇ ਵਿੱਚ ਟਰਾਂਸਪੋਰਟ ਆ, ਪਰ 2 ਮਹੀਨੇ ਬਾਅਦ ਦੁਬਈ ਕੇਵਲ ਉੱਥੋਂ ਦੇ ਰੁਪਈਏ ਇਕੱਠੇ ਕਰਨ ਹੀ ਜਾਂਦੇ ਆ, ਯਾਨੀ ਕਿ ਆਪਣੇ ਕਾਰੋਬਾਰ ਦਾ ਹਿਸਾਬ ਲੈਣ ਜਾਂਦੇ ਆ, ਪਰ ਸੇਵਾ ਪੰਜਾਬ 'ਚ ਰਹਿ ਕੇ ਕਰਦੇ ਆ, ਆਪਣੇ ਜ਼ਿਲ੍ਹੇ 'ਚ, ਆਪਣੇ ਸ਼ਹਿਰ 'ਚ ਰਹਿ ਕੇ ਕਰਦੇ ਆ। ਪਿਛਲੇ 210 ਦਿਨਾਂ ਤੋਂ ਕਰੀਬ ਕਰੀਬ ਲਗਾਤਾਰ ਨਿਰੰਤਰ ਬਿਨਾਂ ਨਾਗਾ ਲੰਗਰ ਲਾ ਰਹੇ ਆ। ਲੰਗਰ ਲਾ ਰਹੇ ਆ ਸਿਵਲ ਹਸਪਤਾਲ ਦੇ ਬਾਹਰ, ਸਰਕਾਰੀ ਹਸਪਤਾਲ ਦੇ ਬਾਹਰ। ਕੀ ਕਾਰਨ ਆ ਕਿ ਸਰਕਾਰੀ ਹਸਪਤਾਲ ਦੇ ਬਾਹਰ ਹੀ ਲੰਗਰ ਲਾ ਰਹੇ ਆ ਔਰ ਕਿਉਂ ਲਾ ਰਹੇ ਆ, ਕੀ ਸੋਚ ਆ, ਗੱਲਬਾਤ ਕਰ ਲਾਂਗੇ ਇਸੇ ਹੀ ਸੇਵਾਦਾਰ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ?
ਮੇਰਾ ਨਾਂ ਲਾਡੀ ਚਾਹਲ ਆ ਜੀ।
ਲਾਡੀ ਜੀ, ਸਰਕਾਰੀ ਹਸਪਤਾਲ ਦੇ ਬਾਹਰ ਲੰਗਰ, ਔਰ ਸਾਨੂੰ ਪਤਾ ਲੱਗਾ ਕਿ 210 ਦਿਨ ਦੇ ਆਸ-ਪਾਸ ਹੋ ਗਏ ਆ। ਕਿੱਥੋਂ ਆਈਡੀਆ ਆਇਆ ਔਰ ਕਿਉਂ ਸ਼ੁਰੂ ਕੀਤਾ?
ਸਾਧ ਸੰਗਤ ਜੀ, ਮੈਂ ਪਹਿਲਾਂ ਵੀ ਸੇਵਾ ਕਰਦਾ ਵਾਂ, ਮੈਨੂੰ ਬਹੁਤ ਟਾਈਮ ਹੋ ਗਿਆ, ਮੈਂ ਮਨੁੱਖਤਾ ਦੀ ਸੇਵਾ ਨਾਲ ਵੀ ਕਾਫੀ ਟਾਈਮ ਦਾ ਜੁੜਿਆ, ਹੋਰ ਸੰਸਥਾ ਵੀ ਬਹੁਤ ਆ। ਮੈਂ ਇਹ ਸੇਵਾ ਤਦ ਸ਼ੁਰੂ ਕੀਤੀ ਹੈ, ਪਹਿਲਾਂ ਮੈਂ ਲੋਕਾਂ ਨੂੰ ਸੇਵਾ ਦਿੰਦਾ ਹੁੰਦਾ ਸੀ, ਪੈਸੇ ਦਿੰਦਾ ਸੀ, ਰਾਸ਼ਨ ਦਿੰਦਾ ਸੀਗਾ। ਪਰ ਮੈਂ ਕੁਝ ਦੇਖਿਆ ਵਾ ਜਿਹੜੇ, ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਜਿਹੜੇ ਡੇਲੀ ਬੈਠੇ ਆ ਨਾ ਬੰਦੇ, ਉਹੀ ਜਾਣੀ ਬੰਦੇ ਬਿਠਾਉਂਦੇ ਆ ਕਿ ਇਹ ਬੰਦਾ ਵਾ, ਇਹਨੂੰ ਸੇਵਾ ਦੇ ਦਿਓ। ਆਪਾਂ ਨਹੀਂ ਜਾ ਕੇ ਡਿਸਾਈਡ ਕਰ ਸਕਦੇ ਕਿ ਬੰਦੇ ਦਾ ਬੈਕਗਰਾਉਂਡ ਕੀ ਆ। ਇਹਦੇ ਵਿੱਚ ਮੈਨੂੰ ਦੋ ਚਾਰ ਸ਼ਿਕਾਇਤਾਂ ਵੀ ਮਿਲੀਆਂ ਕਿ ਬੰਦੇ ਦਿਹਾੜੀਆਂ ਦੇ ਉੱਪਰ ਆ ਜਾਂ ਕੁਛ ਆ ਨਾ। ਫਿਰ ਮੇਰਾ ਦਿਲ ਹੋਇਆ ਕਿ ਮੈਂ ਆਪਣਾ ਹੀ ਕਰ ਲਾਂ। ਫਿਰ ਮੈਂ ਪੰਜਵੇਂ ਮਹੀਨੇ ਤੋਂ ਆਪਣਾ ਹੀ ਸ਼ੁਰੂ ਕੀਤਾ। ਵਾਹਿਗੁਰੂ ਦੀ ਕਿਰਪਾ ਵਾ, ਚੱਲੀ ਜਾਂਦਾ ਜੀ, ਤੁਹਾਡੇ ਭਰਾਵਾਂ ਦੇ ਕਹਿੰਦੇ ਆਸ਼ਰੇ।
ਇਹ ਸਰਕਾਰੀ ਹਸਪਤਾਲ ਦੇ ਬਾਹਰ ਆਉਣ ਦਾ ਹੀ ਕਿਉਂ ਸੋਚਿਆ? ਹੋਰ ਵੀ ਬਹੁਤ ਥਾਵਾਂ ਨੇ ਸ਼ਹਿਰ 'ਚ, ਜਿਸ ਤਰ੍ਹਾਂ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਲੇਬਰ ਬੈਠਦੀ ਆ, ਗਾਂਧੀ ਚੌਂਕ 'ਚ ਲੇਬਰ ਬੈਠਦੀ ਆ, ਜਾਂ ਸ਼ਾਹਪੁਰੇ ਪ੍ਰਵਾਸੀ ਮਜ਼ਦੂਰ ਬਹੁਤ ਬੈਠਦੇ ਆ, ਇੱਥੇ ਕਿਉਂ ਚੁਣਿਆ?
ਵਾਹਿਗੁਰੂ ਜੀ, ਮੇਰਾ ਇੱਕ ਤੇ ਦਫ਼ਤਰ ਆ ਸਿਵਲ ਹਸਪੀਟਲ ਦੇ ਸਾਹਮਣੇ, ਨਾਨਕ ਫਾਈਨਾਂਸ ਕੰਪਨੀ ਆ, ਤੇ ਇੱਕ ਮੈਂ ਸਿਵਲ ਹਸਪੀਟਲ ਗਿਆ ਵਾਂ, ਮੈਂ ਗਿਆ ਵਾਂ, ਉੱਥੇ ਮੈਂ ਹਾਲਾਤ ਵੇਖੇ ਆ, ਉੱਥੋਂ ਦੇ ਹਾਲਾਤ ਵੀ ਟਾਈਟ ਹੀ ਆ ਸਿਵਲ ਹਸਪੀਟਲ ਦੇ, ਜੇ ਸੋਚੀਏ ਤੇ ਬੜੇ ਹਾਲਾਤ ਮਾੜੇ ਆ। ਕੁਛ ਇੱਦਾਂ ਦੀਆਂ ਫੈਮਲੀਆਂ ਜਿਨ੍ਹਾਂ ਨੂੰ 2 ਦਿਨ ਹੋ ਗਿਆ ਉੱਥੇ ਰੋਟੀ ਨਹੀਂ, ਤੇ ਇਸ ਕਰਕੇ ਮੇਰੀ ਫੈਮਿਲੀ ਨਾਲ ਗੱਲ ਹੋਈ ਤੇ ਉਹਨਾਂ ਨੇ ਗੱਲ ਕੀਤੀ ਤੇ ਅਚਾਨਚੱਕ ਮੇਰੇ ਵੀ ਧਿਆਨ ਆਇਆ ਕਿ ਮੈਂ ਵੀ ਇਹ ਕੰਮ ਸ਼ੁਰੂ ਕਰਨਾ ਵਾ, ਤੇ ਆਪਾਂ ਇੱਥੇ ਸੇਵਾ ਸ਼ੁਰੂ ਕਰਤੀ ਰੱਬ ਦਾ ਨਾਂ ਲੈ ਕੇ, ਚੱਲੀ ਜਾਂਦੀ ਆ।
ਕੌਣ ਬਣਾਉਂਦਾ ਫਿਰ ਲੰਗਰ, ਕਿਸ ਤਰ੍ਹਾਂ ਆਉਂਦਾ ਲੰਗਰ?
ਇਹ ਹਲਵਾਈ ਰੱਖੇ ਆ ਜੀ ਪੱਕੇ, ਜਿੰਨੇ ਆ ਬੰਦੇ ਆ ਸਾਰੇ ਤਨਖਾਹਾਂ ਤੇ ਆ, ਘਰ ਲੈ ਕੇ ਦਿੱਤਾ ਇਹਨਾਂ ਨੂੰ, ਸਾਰਾ ਸੈਟਅਪ ਤਿਆਰ ਕੀਤਾ ਪਹਿਲਾਂ ਜੀ, ਜਿੰਨਾ ਵੀ ਭਾਂਡੇ ਟੀਂਡੇ ਲਏ ਆ ਸਾਰੇ, ਆਪਣਾ ਸਾਰਾ ਸੈਟਅਪ ਕਰਕੇ ਤਿਆਰ।
ਫਾਈਨਾਂਸ ਕਿੱਥੋਂ ਆਉਂਦਾ? ਫਾਈਨਾਂਸ ਫਿਰ ਲੋਕ ਦੇ ਕੇ ਜਾਂਦੇ ਆ ਕਿ ਜਾਂ ਕੋਲੋਂ ਲਾਉਂਦੇ ਆ?
ਨਹੀਂ, ਮੈਂ ਆਪਣੇ ਦਸਵੰਧ ਚਲਾਉਣਾ, ਮੇਰਾ ਕੋਈ ਵੀ ਅਕਾਊਂਟ ਨਹੀਂ ਆ। ਅੱਜ ਨਹੀਂ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਕਿ ਮੈਂ ਕਿਸੇ ਤੋਂ ਰੁਪਈਆ ਨਹੀਂ ਲੈਂਦਾ ਜੀ। ਮੈਂ ਆਪਣੇ ਕੋਲੋਂ ਆਪਣੇ ਦਸਵੰਧ ਚੋਂ ਜਿੰਨੀ ਸੇਵਾ ਹੁੰਦੀ ਉਹ ਕਰਦਾ ਵਾਂ। ਆਪਾਂ ਗਰੀਬ ਧੀਆਂ ਦੇ ਵਿਆਹ ਕਰਦੇ ਹਾਂ, ਹਾਲਾਤ ਦੇ ਮਾਰੇ, ਜਿੱਦਾਂ ਹੁਣ ਭੈਣ ਜੀ ਇਹਨਾਂ ਨੂੰ ਦਵਾਈ ਦੀ ਲੋੜ ਆ ਤੇ ਇਹਨਾਂ ਨੂੰ ਦਵਾਈ ਲੈ ਕੇ ਦੇਣੀ ਆ। ਕਿਸੇ ਨੂੰ ਵੀ ਦਵਾਈ ਦੀ ਲੋੜ ਆ ਜਾਂ ਕੋਈ ਹਾਲਾਤ ਦਾ ਮਾਰਾ ਹਸਪੀਟਲ ਪਿਆ ਵਾ, ਬਿੱਲ ਨਹੀਂ ਚੁਕਾ ਪਾ ਰਿਹਾ, ਉਹ ਆ ਜਾਂਦਾ, ਉਹਨਾਂ ਦੇ ਬਿੱਲ ਦੇ ਕੇ ਆਈਦੇ ਆ ਜੀ।
ਪਰ ਤੁਸੀਂ ਤੇ ਇਹ ਗੱਲ ਕਹਿ ਰਹੇ ਹੋ ਕਿ ਨਹੀਂ ਕਰਦੇ, ਨਹੀਂ ਕਿਸੇ ਕੋਲ ਪੈਸਾ ਲੈਂਦੇ, ਹਨਾ? ਪਰ ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਇਸ ਲੈਵਲ ਦੀ ਬੰਦਾ ਸੇਵਾ ਸ਼ੁਰੂ ਕਰ ਦਿੰਦਾ, ਸ਼ੁਰੂਆਤ 'ਚ ਤੇ ਇਹੋ ਗੱਲ ਕਹਿੰਦਾ ਵਾ ਕਿ ਮੈਂ ਕਿਸੇ ਕੋਲ ਲੈਂਦਾ ਨਹੀਂ, ਪਰ ਆਮ ਤੌਰ ਤੇ ਫਿਰ ਜਦੋਂ ਵੀਡੀਓ ਪੈਂਦੀਆਂ ਨੇ ਫਿਰ ਪੈਸੇ ਇਕੱਠੇ ਹੋ ਜਾਂਦੇ ਆ।
ਨਹੀਂ, ਪੈਸੇ ਇਕੱਠੇ ਤਦ ਹੁੰਦੇ ਆ, ਮੈਂ ਗੱਲ ਤੋਂ ਤੁਹਾਡੀ ਸਹਿਮਤ ਹਾਂ। ਪੈਸਾ ਇਕੱਠਾ ਤਦ ਹੁੰਦਾ ਜੇ ਤੁਸੀਂ ਕਿਤੇ ਅਰਜ਼ੋਈ ਕਰੋ ਸਾਧ ਸੰਗਤ ਅੱਗੇ ਕਿ ਸਾਨੂੰ ਆਹ ਪੇਮੈਂਟ ਦੀ ਲੋੜ ਆ ਜੀ, ਸਾਡਾ ਅਕਾਊਂਟ ਆ, ਸਾਡਾ ਗੂਗਲ ਪੇ ਨੰਬਰ ਆ, ਪੈਸੇ ਪਾਓ। ਜ਼ਿਆਦਾਤਰ ਮੇਰਾ ਹੁੰਦਾ ਮੈਂ ਮੰਗਦਾ ਨਹੀਂ, ਮੈਂ ਸਿੱਧਾ ਕਹਿੰਦਾ ਹੁੰਦਾ ਕਿ ਮੇਰਾ ਕੋਈ ਅਕਾਊਂਟ ਨਹੀਂ ਆ। ਪੈਸਾ ਬੇਈਮਾਨ ਕਰ ਦਿੰਦਾ ਵੱਡੇ ਵੱਡਿਆਂ ਨੂੰ। ਮੈਂ ਬਹੁਤ ਖੁਸ਼ ਹਾਂ ਆਪਣੀ ਜ਼ਿੰਦਗੀ 'ਚ, ਜਿੰਨੀ ਕਿ ਮੇਰੀ ਸਾਹ ਵਾਹਿਗੁਰੂ ਨੇ ਬਾਂਹ ਫੜੀ ਆ, ਮੈਂ ਹੈਪੀ ਹਾਂ ਇੰਨੀ ਲੱਗ।
ਇਹ ਫਿਰ ਸਾਰਾ ਦੁਬਈ ਤੋਂ ਪੈਸਾ ਇੱਥੇ ਆ ਕੇ ਲੱਗੀ ਜਾਂਦਾ।
ਹਾਂ, ਦੁਬਈ ਤੋਂ ਵੀ ਆਉਂਦਾ ਵਾ, ਇੱਥੇ ਵੀ ਮੇਰਾ ਕਾਰੋਬਾਰ ਆ, ਖੇਤ ਆ ਮੇਰੇ ਕੋਲ ਆਪਣੇ 25-30, ਕਿਰਪਾ ਵਾਹਿਗੁਰੂ ਦੀ ਜੀ।
ਤੇ ਕਦੋਂ ਤੱਕ ਇਹ ਲੰਗਰ ਚਲਾਉਣ ਦੀ ਲੋਕ ਆਸ ਰੱਖਣ ਵੀ ਇਸ ਥਾਂ ਤੇ, ਜਿਸ ਤਰ੍ਹਾਂ ਪਿਛਲੇ 210 ਦਿਨ ਹੋ ਗਏ ਆ, ਅੱਗੇ ਕਿੰਨਾ ਸਮਾਂ ਇੰਤਜ਼ਾਰ ਕਰਨ?
ਕਹਿੰਦੇ ਹੁੰਦੇ ਆ ਕਿ ਸੋਚ ਬੰਦੇ ਦੀ ਇੱਕ ਇਰਾਦਾ ਬਹੁਤ ਵੱਡਾ ਹੋਣਾ ਚਾਹੀਦਾ, ਬਾਕੀ ਕਰਨ ਕਰਾਉਣਾ ਵਾਹਿਗੁਰੂ ਨੇ। ਮੇਰੀ ਸੋਚ ਇਹ ਹੈ ਕਿ ਜਿੰਨ ਤੱਕ ਮੈਂ ਹੈਗਾ ਵਾਂ ਦੁਨੀਆ 'ਤੇ ਇਹ ਲੰਗਰ ਚੱਲੇ। ਜਿੱਦਾਂ ਮੇਰਾ ਦਫ਼ਤਰ ਆ, ਪਰਮਾਤਮਾ ਕਿਰਪਾ ਕਰਨ ਇਹ ਸਾਰੀ ਜ਼ਿੰਦਗੀ ਲੰਗਰ ਚੱਲੂਗਾ ਜਿੰਨ ਤੱਕ ਮੇਰੇ ਸਾਹ ਵਾ, ਮੇਰੇ ਬੱਚੇ ਵੀ ਕੰਮ ਕਰਨ, ਵਧੀਆ ਲੱਗੂਗਾ ਜੀ।
ਇਹ ਦੁਬਈ ਦਾ ਸ਼ੇਖ ਤੇ ਨਹੀਂ, ਪਰ ਦੁਬਈ ਟਰਾਲੇ ਚੱਲਦੇ ਆ, ਟਰਾਲਿਆਂ ਦੀ ਕਮਾਈ ਸੰਗਤ 'ਚ ਵੰਡੀ ਜਾਂਦੀ ਆ। ਬੇਸ਼ੱਕ 210 ਦਿਨ ਦੇ ਆਸ-ਪਾਸ ਹੋ ਗਏ ਆ, ਬਿਨਾਂ ਨਾਗਾ ਇਹ ਲੰਗਰ ਚੱਲਦੇ ਪਏ ਆ। ਗਰੀਬਾਂ ਨੂੰ ਦਵਾਈ ਵੀ ਲੈ ਕੇ ਦਿੱਤੀ ਜਾਂਦੀ ਆ, ਕਈ ਲੜਕੀਆਂ ਦੇ ਵਿਆਹ ਵੀ ਕੀਤੇ, ਪਰ ਕਹਿੰਦੇ ਨਾ ਮੇਰਾ ਕੋਈ ਬਾਰਕੋਡ ਆ, ਨਾ ਕੋਈ ਅਕਾਊਂਟ ਆ, ਨਾ ਕੋਈ ਮੇਰੇ ਨਾਂ ਤੇ ਪੈਸਾ ਮੰਗਦਾ ਤੇ ਨਾ ਮੈਂ ਕਿਸੇ ਕੋਲ ਪੈਸੇ ਲੈਂਦਾ ਵਾ। ਕਮਾਈ ਆ, ਕਮਾਈ ਚੋਂ ਦਸਵੰਧ ਕੱਢੀ ਦਾ, ਉਸੇ ਦਸਵੰਧ ਨਾਲ ਇਹ ਲੰਗਰ ਚੱਲਦੇ ਆ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।